ਪਰਸੋਂ ਇਸ ਵਿਸ਼ੇ ਤੇ ਡੀਸੀ ਨੂੰ ਮੰਗ ਪੱਤਰ ਵੀ ਦਿੱਤਾ ਤੇ ਉਹਨਾਂ ਸਾਡਾ ਮੰਗ ਪੱਤਰ ਇਗਨੋਰ ਕਰ ਦਿੱਤਾ, ਉਹਨਾਂ ਕੋਈ ਜਵਾਬ ਨਹੀਂ ਦਿੱਤਾ। ਤੇ ਅੱਜ ਅਸੀਂ ਇਹ ਫੈਸਲਾ ਲਿਆ ਕਿ ਅਸੀਂ ਅਰਦਾਸ ਕਰਕੇ ਤੇ ਮਤਲਬ ਕਿ ਇੱਥੇ ਭੁੱਖ ਹੜਤਾਲ ਤੇ ਬਹਿ ਜਾਣਾ। ਜੇ ਸਾਡੇ ਬੱਚੇ ਭੁੱਖੇ ਆ ਤੇ ਸਾਨੂੰ ਵੀ ਕੋਈ ਨਹੀਂ ਮਰਨ ਤੋਂ ਡਰ ਹੈਗਾ, ਅਸੀਂ ਵੀ ਇੱਥੇ ਭੁੱਖ ਹੜਤਾਲ ਤੇ ਬਵਾਂਗੇ। ਜਿੰਨਾ ਚਿਰ ਉਹਨਾਂ ਨੂੰ ਪੰਜਾਬ ਦੀ ਜੇਲ੍ਹ 'ਚ ਸ਼ਿਫਟ ਨਹੀਂ ਕਰਦੇ, ਓਨਾ ਚਿਰ ਨਾ ਉਹਨਾਂ ਨੇ ਅੰਨ ਪਾਣੀ ਛਕਣਾ, ਨਾ ਅਸੀਂ ਛਕਾਂਗੇ। ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਮਰਨ ਲੱਗਿਆਂ ਵੀ ਉੱਥੋਂ ਦਾ ਸ਼ਾਮ ਦਾ ਪਾਣੀ ਸਾਡੇ ਮੂੰਹ 'ਚ ਨਹੀਂ ਪੈਣਾ ਚਾਹੀਦਾ, ਅਸੀਂ ਆਪਣੀ ਧਰਤੀ ਤੇ ਜਾ ਕੇ ਮਰਨਾ ਚਾਹੁੰਦੇ ਹਾਂ। ਤੇ ਇਹ ਕਰਕੇ ਮੇਰੀ ਸਾਰੀ ਸੰਗਤਾਂ ਨੂੰ ਅਪੀਲ ਆ ਵੀ ਸਾਰੇ ਇੱਥੇ ਸਾਡਾ ਸਾਥ ਦਿਓ ਤੇ ਅਸੀਂ ਇੱਥੇ ਭੁੱਖ ਹੜਤਾਲ ਤੇ ਹੁਣ ਬਹਿਣਾ ਵਾ। ਤੇ ਹੁਣ ਪ੍ਰਸ਼ਾਸਨ ਨੂੰ ਦੱਸਣ ਡਿਆ ਵਾ ਵੀ ਇਹ ਬੈਠੇ ਆ, ਪਰਸੋਂ ਦਾ ਪ੍ਰਸ਼ਾਸਨ ਨੂੰ ਕਿਉਂ ਨਹੀਂ ਦਿਖਿਆ 7 ਦਿਨ ਦਾ? 7 ਦਿਨ ਦਾ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ ਸੀ ਵੀ ਉਹਨੇ ਇੰਨਾ ਇਗਨੋਰ ਕੀਤਾ ਸੀ ਵੀ ਇੱਕ ਬੰਦਾ ਜਨਮ ਮੌਤ ਦੀ ਲੜਾਈ ਲੜ ਰਿਹਾ ਤੇ ਇਹ ਆਰਾਮ ਨਾਲ ਆਪਣੇ ਕੰਮ ਚਲਾਉਣ ਡਏ ਪ੍ਰਸ਼ਾਸਨ ਵਾਲੇ। ਅੱਜ ਪ੍ਰਸ਼ਾਸਨ ਨੂੰ ਪਤਾ ਲੱਗ ਗਿਆ ਵੀ ਉਹ ਦੁਖੀ ਆ। ਉੱਥੇ 30 ਬੰਦੇ ਸਾਡੇ ਅੰਮ੍ਰਿਤਸਰ ਜੇਲ੍ਹ 'ਚ ਭੁੱਖ ਹੜਤਾਲ ਤੇ ਬੈਠੇ ਆ, 10 ਬੰਦੇ ਉੱਥੇ, 40 ਬੰਦੇ ਸਾਡੇ ਭੁੱਖ ਹੜਤਾਲ ਤੇ ਬੈਠੇ ਤੇ ਬਾਕੀ ਅਸੀਂ ਹੁਣ ਸਾਰਾ ਪਰਿਵਾਰ ਬਹਿਣ ਲੱਗੇ, ਸਾਰੇ NSA ਵਾਲਿਆਂ ਦੇ ਪਰਿਵਾਰ। ਫਿਰ ਜਦੋਂ ਸਾਡੇ ਬੱਚੇ ਇੱਥੇ ਆਉਣਗੇ ਪੰਜਾਬ 'ਚ, ਜੇਲ੍ਹ 'ਚੋਂ ਰੋਟੀ ਖਾਣਗੇ, ਫਿਰ ਅਸੀਂ ਖਾਵਾਂਗੇ। ਸਾਡਾ ਇਹ ਆਖਰੀ ਫੈਸਲਾ ਵਾ ਬਸ।
ਭੈਣ ਜੀ, ਕਿੱਥੇ ਭੁੱਖ ਹੜਤਾਲ?
ਇੱਥੇ ਅਸੀਂ ਕਿਤੇ ਵੀ ਜਗ੍ਹਾ ਵੇਖਦੇ ਅਸੀਂ ਬਹਿ ਜਾਣਾ, ਜਿੱਥੇ ਵੀ ਸਾਨੂੰ ਜਗ੍ਹਾ ਮਿਲੀ। ਹੋ ਸਕਦਾ ਅਸੀਂ ਸੜਕਾਂ ਹੀ ਰੋਕੀਏ ਜੋ। ਅਜੇ ਨਹੀਂ ਸਾਡੀ ਕੋਈ ਗੱਲਬਾਤ ਹੋਈ, ਸਰਕਾਰਾਂ ਤੇ ਸਾਨੂੰ ਵਿਸ਼ਵਾਸ ਹੀ ਨਹੀਂ ਰਿਹਾ। ਪਰਸੋਂ ਅਸੀਂ ਉਹਨੂੰ ਮੰਗ ਪੱਤਰ ਦਿੱਤਾ, ਸਾਡਾ ਕੋਈ ਜਵਾਬ ਦਿੱਤਾ ਸਰਕਾਰ ਨੇ? ਸਰਕਾਰ ਤੇ ਵਿਸ਼ਵਾਸ ਅਸੀਂ ਤਾਂ ਕਰੀਏ ਨਾ, ਜੇ ਨੂੰਹ 'ਚ ਇੰਨਾ ਕੁਛ ਹੋਇਆ ਤੇ ਉਹਨਾਂ ਤੇ NSA ਨਹੀਂ ਲੱਗੀ। ਭਗਵੰਤ ਮਾਨ ਲਾਈਵ ਹੋ ਕੇ ਕਹਿ ਰਿਹਾ ਸੀ ਵੀ ਇਹ ਜਿੱਥੇ ਆ ਦਿੱਲੀ ਮੋਰਚੇ 'ਚ ਮੁੰਡਾ ਮਰਿਆ ਵਾ ਵੀ ਉਹ ਗਲਤ ਹੋਇਆ ਵਾ, ਨੂੰਹ 'ਚ ਇੰਨਾ ਕੁਛ ਹੋਇਆ ਸੀ ਤੇ ਉਹ ਵੀ ਗਲਤ ਸੀ, ਤੇ ਉੱਥੋਂ ਦੇ ਬੰਦਿਆਂ ਨੂੰ 8 ਦਿਨ ਹੀ ਜ਼ਮਾਨਤ ਮਿਲ ਗਈ ਤੇ ਸਿੱਖਾਂ ਵਾਸਤੇ ਸਾਰੇ ਕਾਨੂੰਨ ਬਣੇ ਆ।
ਤੁਹਾਨੂੰ ਲੱਗਦਾ ਕਿ ਦੇਸ਼ ਵਿੱਚ ਸਿੱਖਾਂ ਨੂੰ ਇਨਸਾਫ ਮਿਲਣ ਦੀ ਕੋਈ ਉਮੀਦ ਨਹੀਂ ਹੈ?
ਉਮੀਦ ਹੀ ਨਹੀਂ, ਸਿੱਖਾਂ ਨੂੰ ਇਨਸਾਫ ਕਦੀ ਮਿਲਣਾ ਹੀ ਨਹੀਂ। ਇਹ ਤੇ ਭਗਵੰਤ ਮਾਨ ਵੀ ਸੋਚੇ ਵੀ ਮੈਂ ਵੀ ਕਿਸੇ ਮਾਂ ਦਾ ਪੁੱਤ ਵਾਂ, ਜਿਹੜੀ ਮਾਂ ਦੇ ਪੁੱਤ 7-7 ਦਿਨ ਤੋਂ ਭੁੱਖੇ ਬੈਠੇ ਜੇਲ੍ਹਾਂ 'ਚ ਮਰਨ ਜਨਮ ਦੀ ਲੜਾਈ ਲੜਦੇ, ਉਹ ਮਾਵਾਂ ਕਿੱਦਾਂ ਜੀਣਗੀਆਂ?
ਜਿਹੜੀ ਆਡੀਓ ਰਿਲੀਜ਼ ਹੋਈ ਹੈ, ਇਹਨੂੰ ਕੀ ਦੇਖਦੇ ਹੋ ਕਿ ਇਹ ਸਰਕਾਰ ਕੀ ਚਾਹੁੰਦੀ ਹੈ ਇਸ ਲਈ?
ਕਿਹੜੀ ਆਡੀਓ?
ਜਿਹੜੀ ਆਡੀਓ ਭਾਈ ਅਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੀ ਆ ਰਹੀ ਹੈ, ਉਹਨੂੰ ਦੇਖ
ਉਹ ਤੇ ਹੁਣ ਸਰਕਾਰ ਵੇਖੇ ਵੀ ਕਿਸੇ ਵੀ ਸਿੰਘ ਦਾ ਨੁਕਸਾਨ ਹੁੰਦਾ ਤੇ ਪ੍ਰਸ਼ਾਸਨ ਜ਼ਿੰਮੇਵਾਰ ਆ, ਕਿਉਂਕਿ ਉੱਥੇ ਬਸੰਤ ਇੰਨਾ ਸੀਰੀਅਸ ਆ ਕਿ ਉੱਥੇ ਡਾਕਟਰਾਂ ਦੀ ਟੀਮ ਵੀ ਬੁਲਾਈ ਗਈ, ਉਹਨਾਂ ਵੀ ਕਿਹਾ ਵੀ ਕਿਸੇ ਵੇਲੇ ਵੀ ਇਹਨੂੰ ਕੁਛ ਹੋ ਸਕਦਾ, ਪਰ ਉਹਨੇ ਅਰਦਾਸ ਕੀਤੀ ਆ ਕਿ ਮਰਨ ਤੱਕ ਵੀ ਮੇਰੇ ਮੂੰਹ 'ਚ ਪਾਣੀ ਨਹੀਂ ਪੈਣਾ ਚਾਹੀਦਾ ਸ਼ਾਮ ਦੀ ਧਰਤੀ ਦਾ। ਤੇ ਬਾਕੀ ਇਹ ਹੁਣ ਪ੍ਰਸ਼ਾਸਨ ਵੇਖ ਲੇ ਵੀ ਇਹਨੇ ਕੀ ਕਰਨਾ, ਇਹਨਾਂ ਹੁਣ 84 ਵੱਲ ਨੂੰ ਖੜਨਾ ਕਿ ਕੀ ਕਰਨਾ ਇਹਨਾਂ ਨੇ, ਇਹ ਹੁਣ ਇਹਨਾਂ ਦਾ ਪ੍ਰਸ਼ਾਸਨ ਦਾ ਫੈਸਲਾ ਵਾ। ਅਸੀਂ ਤੇ ਸ਼ਾਂਤੀਪੂਰਵਕ ਹੀ ਬਵਾਂਗੇ ਭੁੱਖ ਹੜਤਾਲ ਤੇ, ਜਿੰਨੇ ਦਿਨ ਅਸੀਂ ਕੱਟਦੇ ਅਸੀਂ ਕੱਟਾਂਗੇ।
ਅੱਜ ਅਕਾਲ ਤਖਤ ਤੇ ਅਰਦਾਸ ਹੜਤਾਲ ਤੇ ਬੈਠਣ ਦੀ ਕੀਤੀ ਹੈ ਤੁਸੀਂ?
ਨਹੀਂ, ਹੜਤਾਲ ਤੇ ਬੈਠਣ ਦੀ ਅਰਦਾਸ ਅਸੀਂ ਉਹਨਾਂ ਦੀ ਚੜ੍ਹਦੀ ਕਲਾ ਦੀ ਕੀਤੀ, ਵਾਹਿਗੁਰੂ ਉਹਨਾਂ ਨੂੰ ਸਬਰ ਸੰਤੋਖ ਬਖਸ਼ੇ ਤੇ ਉਹ ਚੜ੍ਹਦੀ ਕਲਾ 'ਚ ਰਹਿਣ, ਜਿਹੜਾ ਮੁੱਦਾ ਉਹਨਾਂ ਨੇ ਚੁੱਕਿਆ ਉਹ ਸਹੀ ਸਲਾਮਤ ਨਿਭਾਉਣ।
ਠੀਕ ਹੈ।
ਇੱਕ ਹੋਰ ਸਵਾਲ ਹੈ ਕਿ ਪੰਜਾਬ ਦੇ ਮੁੰਡੇ ਜਿਹੜੀ NSA ਲਗਾਈ ਜਾ ਰਹੀ, ਕੋਈ ਵੀ ਇਹੋ ਜਿਹਾ ਇਸ਼ੂ ਹੋ ਜਾਂਦਾ, ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ? ਇਹਨੂੰ ਸਰਕਾਰਾਂ ਦੇ ਵੱਲੋਂ ਕੀ ਕਹਿਣਾ?
ਇਹ ਗਲਤ ਆ ਸਾਰੇ। ਅੱਗੇ ਪੰਜਾਬ 'ਚ NSA ਲੱਗਦੀ, ਉਹ ਕਿੱਦਾਂ ਪੰਜਾਬ ਦੀਆਂ ਜੇਲ੍ਹਾਂ 'ਚ ਰਹਿੰਦੇ ਸੀ? ਜਿਹੜੀ 90 ਤੋਂ ਪਹਿਲਾਂ NSA ਲੱਗੀਆਂ ਸੀ, ਉਹ ਪੰਜਾਬ ਦੀਆਂ ਜੇਲ੍ਹਾਂ 'ਚ ਹੀ ਰਹੇ ਆ। ਇਹਨਾਂ ਦੀ NSA ਏਦਾਂ ਹਊਆ ਬਣਾਤਾ ਵੀ 2500, 1000 ਕਿਲੋਮੀਟਰ ਦੂਰ, ਜਿੱਥੇ ਅਸੀਂ ਜਾ ਵੀ ਨਹੀਂ ਸਕਦੇ 2-2, 3-3 ਮਹੀਨੇ, ਇਹਨਾਂ ਨੂੰ ਉੱਥੇ ਸੁੱਟਿਆ ਖੜ ਕੇ, ਇੰਨੇ ਉਹਨਾਂ ਦੇ ਤਸ਼ੱਦਦ ਹੋਣ ਡੇ, 10 ਮਹੀਨੇ ਫਿਰ ਵੀ ਉਹਨਾਂ ਝੱਲੇ ਤਸ਼ੱਦਦ। ਜਦੋਂ ਸਿਰੋਂ ਪਾਣੀ ਲੰਘਿਆ, ਉਹਨਾਂ ਦੇ ਬਾਥਰੂਮਾਂ 'ਚ ਇਹਨਾਂ ਕੈਮਰਿਆਂ ਤੱਕ ਲਾਏ, ਫਿਰ ਉਹਨਾਂ ਨੇ ਇਹ ਮੁੱਦਾ ਚੁੱਕਿਆ।
ਠੀਕ ਹੈ।
ਅੱਜ ਅਸੀਂ ਜਿਹੜੇ ਇੰਡੀਅਨ ਸਟੇਟ ਸਰਕਾਰ ਨੇ ਤੇ ਭਗਵੰਤ ਮਾਨ ਦੀ ਸਰਕਾਰ ਨੇ ਇੱਕ ਪਾਲਿਸੀ, ਇੱਕ ਨੀਤੀ ਦੇ ਤਹਿਤ ਗੈਰ ਕਾਨੂੰਨੀ ਢੰਗ ਦੇ ਨਾਲ ਭਾਈ ਅਮ੍ਰਿਤਪਾਲ ਸਿੰਘ ਖਾਲਸਾ, ਭਾਈ ਦਲਜੀਤ ਸਿੰਘ ਕਲਸੀ, ਪ੍ਰਧਾਨ ਮੰਤਰੀ ਬੁੱਕਣ ਵਾਲਾ, ਬਾਜੇਕੇ, ਚਾਚਾ ਹਰਜੀਤ, ਇਹ 10 ਸਿੰਘਾਂ ਨੂੰ ਜਿਹੜਾ NSA ਲਾ ਕੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭੇਜਿਆ ਹੈ ਤੇ ਉਹਨਾਂ ਦੇ ਨਾਲ ਮਿਸਬਿਹੇਵ ਕੀਤਾ ਹੈ। ਉਹਨਾਂ ਦੇ ਜਿਹੜੀਆਂ ਬੈਰਕਾਂ ਉਹਦੇ ਵਿੱਚ ਕਮਰੇ ਲਾ ਕੇ ਉਹਨਾਂ ਦੀ ਜਾਸੂਸੀ ਕਰਨ ਦਾ ਜਿਹੜਾ ਉਪਰਾਲਾ ਸੀ। ਤੇ ਫਿਰ ਜਦੋਂ ਇਹਨਾਂ ਨੇ ਕੈਮਰੇ ਫੜ ਲਏ ਤਾਂ ਪ੍ਰਸ਼ਾਸਨ ਡਿਬਰੂਗੜ੍ਹ ਇਹ ਕੈਮਰੇ ਖੋਹਣ ਲੱਗਿਆ, ਤਾਂ ਕੈਮਰੇ ਖੋਹ ਤਾਂ ਨਹੀਂ ਸਕੇ। ਫਿਰ ਉਹਨਾਂ ਨੇ ਪ੍ਰਸ਼ਾਸਨ ਨੂੰ ਕੈਮਰੇ ਦਿੱਤੇ, ਉਲਟਾ ਕਹਿੰਦੇ ਜੀ ਇਹ ਜੀ ਸਮਾਰਟਫੋਨ ਹੈਗੀ ਹੈ, ਘੜੀ ਹੈ, ਇਹ ਉਲਟਾ ਇਲਜ਼ਾਮ ਲਾਉਣੇ ਕੀਤੇ, ਕਿਰਦਾਰ ਕੁਸ਼ੀ ਕਰਨੀ ਸ਼ੁਰੂ ਕੀਤੀ। ਉਸ ਸੰਬੰਧ ਦੇ ਵਿੱਚ ਅਸੀਂ ਸਾਰੇ ਡਿਪਟੀ ਕਮਿਸ਼ਨਰ ਇੱਥੇ ਅੰਮ੍ਰਿਤਸਰ ਨੂੰ ਮਿਲੇ ਸੀ। ਉਹਨਾਂ ਨੂੰ ਸਾਰੀ ਗੱਲ ਕੀਤੀ ਸੀ ਕਿ ਇਹਨਾਂ ਦਾ ਕਿਸੇ ਵੇਲੇ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ, ਅਸੀਂ ਪੀਸ ਤੇ ਸ਼ਾਂਤੀ ਚਾਹੁੰਦੇ ਹਾਂ ਤੇ ਇਹ ਜਿਹੜਾ ਜ਼ਬਰ ਹੈ ਇਹ ਰੋਕਿਆ ਜਾਵੇ। ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੇ ਕਿਹਾ ਮੈਂ 2 ਘੰਟਿਆਂ 'ਚ ਰਿਪੋਰਟ ਦੇਵਾਂਗਾ। ਇੱਕੋ ਹੀ ਨਕਾਤੀ ਪ੍ਰੋਗਰਾਮ ਸੀ ਕਿ ਸਾਡਾ ਜੇਲ੍ਹ ਤਬਦੀਲ ਕਰ ਦਿੱਤੀ ਜਾਵੇ। ਇਹ ਜੇਲ੍ਹ ਇਹ ਨਹੀਂ ਕਹਿੰਦੇ ਪੈਟ ਜੇਲ੍ਹ ਸਾਨੂੰ ਅੰਮ੍ਰਿਤਸਰ, ਪੰਜਾਬ ਦੀ ਕਿਸੇ ਜੇਲ੍ਹ ਦੇ ਵਿੱਚ ਹੀ ਉਹਨਾਂ ਨੂੰ ਲਿਆਂਦਾ ਜਾਵੇ ਤਾਂ ਜੋ ਇਹ ਜਿਹੜਾ ਕੰਮ ਜਿਹੜਾ ਹੈ, ਇਹ ਮਾਹੌਲ ਖਰਾਬ ਨਾ ਹੋ ਸਕੇ। ਤੇ ਫਿਰ ਜਦੋਂ ਇਹ ਸਾਡੀ ਗੱਲ ਕਿਸੇ ਨੇ ਸੁਣੀ ਨਾ, ਨਾ ਚੀਫ ਮਿਨਿਸਟਰ ਨੇ ਸੁਣੀ, ਨਾ ਚੀਫ ਸੈਕਟਰੀ ਨੇ ਸੁਣੀ, ਤਾਂ ਫਿਰ ਅੱਜ ਅਸੀਂ ਅਕਾਲ ਤਖਤ ਸਾਹਿਬ ਤੇ ਸਾਰੇ ਪਰਿਵਾਰ ਆਏ ਸੀ, ਅਰਦਾਸ ਕੀਤੀ। ਅਰਦਾਸ ਕਰਕੇ, ਹੇ ਸੱਚੇ ਪਾਤਸ਼ਾਹ, ਸਾਡੇ ਤੇ ਬਲ ਬਖਸ਼ ਕੇ ਅਸੀਂ ਚੜ੍ਹਦੀ ਕਲਾ 'ਚ ਰਹੀਏ। ਹੁਣ ਪ੍ਰੋਗਰਾਮ ਹੈ ਕਿ ਅਸੀਂ ਭੁੱਖ ਹੜਤਾਲ ਤੇ ਪਰਿਵਾਰ ਬੈਠਣਗੇ ਵੀ ਇਹ ਉਹ ਭੁੱਖ ਹੜਤਾਲ ਤੇ ਪੁੱਤ ਬੈਠੇ। ਹੁਣ ਤੁਸੀਂ ਦੇਖੋ ਵੀ 24 ਘੰਟੇ ਭੁੱਖ ਹੜਤਾਲ ਕੱਟਣੀ ਸੌਖੀ ਹੈ ਜੀ? ਇੱਕ ਘੰਟਾ ਬੰਦਾ ਨਹੀਂ ਸਕਦਾ। ਇਹਨਾਂ ਦੀ ਹਾਲਤ ਬੜਿਆਂ ਦੀ ਖਰਾਬ ਹੈ। ਹਰਜੀਤ ਸਿੰਘ ਆ ਜਿਹੜਾ, ਉਹ ਸ਼ੂਗਰ ਦਾ ਪੇਸ਼ੈਂਟ ਹੈ ਤੇ ਬਸੰਤ ਸਿੰਘ ਦੀ ਵੀ ਬਹੁਤ ਬੁਰੀ ਹਾਲਤ ਹੈ। ਤੇ ਇਹ ਐਵੇਂ ਲੜਾਈ ਨਹੀਂ, ਇਹ ਆਰ ਪਾਰ ਦੀ ਲੜਾਈ ਹੈ। ਤੇ ਇਹ ਭਗਵੰਤ ਮਾਨ ਸਰਕਾਰ ਨੂੰ ਚਾਹੀਦਾ ਕਿ ਤੇਰੇ ਵੱਸ ਹੈ, ਜਦੋਂ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਹੀ ਮੁਲਾਕਾਤਾਂ ਕਰਾਉਂਦਾ ਸਾਰਾ, ਉਹ ਤਾਂ ਇੱਕ ਜੇਲ੍ਹ 'ਚ ਭੇਜੇ ਆ, ਤੇ ਫੇਰ ਯਾਰ ਇਸ ਜੇਲ੍ਹ 'ਚ ਕਿਉਂ ਨਹੀਂ ਲਿਆਉਂਦੇ ਤਬਦੀਲ? ਅਸੀਂ ਤਾਂ ਕਹਿੰਦੇ ਜੇਲ੍ਹ ਕਿਤੇ ਵੀ ਲਿਆਓ। ਤੇ ਇਸ ਕਰਕੇ ਭੁੱਖ ਹੜਤਾਲ ਰੱਖੀ ਹੈ। ਜੇ ਕੋਈ ਜਾਨੀ ਮਾਲੀ ਨੁਕਸਾਨ ਹੋ ਗਿਆ, ਇਹ ਸਰਕਾਰ ਦੀ ਜ਼ਿੰਮੇਵਾਰੀ ਹੈ। ਉਧਰ ਕਿਸਾਨੀ ਸੰਘਰਸ਼ 'ਚ ਗੋਲੀਆਂ ਵੱਜੀਆਂ ਜਾਂਦੀਆਂ, ਉਧਰ ਸ਼ੰਭੂ ਤੋਂ ਗੇਟ ਬੰਦ ਕਰਦੇ ਦਰਵਾਜ਼ੇ, ਤੇ ਇੱਧਰ ਕਹਿੰਦੇ ਆ ਵੀ ਸਾਡੇ ਸਿੰਘ ਡਿਬਰੂਗੜ੍ਹ 'ਚ ਰਹਿਣ, ਇੱਧਰ ਸਾਡੇ ਬਾਰਡਰ ਬੰਦ ਕੀਤੇ। ਕੀ ਕਰੀਏ ਯਾਰ? ਹੁਣ ਕਦੇ ਦਰਬਾਰ ਸਾਹਿਬ ਢਾਂਦੇ ਆ, ਕਦੇ ਗਲਾਂ 'ਚ ਟਾਇਰ ਪਾਉਂਦੇ ਆ, ਕਦੇ ਧੀਆਂ ਭੈਣਾਂ ਦੀਆਂ ਬੇਪਤੀਆਂ ਕਰ ਜਾਂਦੇ ਆ ਕਦੇ। ਯਾਰ ਕੀ ਕਰੀਏ? ਸਾਡਾ ਜਿਹੜਾ ਸੋਸ਼ਲ ਮੀਡੀਆ ਆ, ਜੀ ਨਿਊਜ਼ ਤੇ ਸੀ, ਇਹਨਾਂ ਤੇ ਵੀ ਜ਼ੁਲਮ ਹੋਇਆ ਸੀ ਵੀ ਬੈਠੇ ਸੀ ਉਦੋਂ, ਇਹਨਾਂ ਦੇ ਦਫ਼ਤਰ ਹੀ ਭੰਨ ਦਿੱਤੇ ਸੀ। ਕੀ ਕਰੀਏ? ਬਹੁਤ ਵੱਡਾ ਜ਼ੁਲਮ ਹੋ ਰਿਹਾ। ਤੇ ਜੇ ਸਰਕਾਰ ਨੂੰ ਐਵੇਂ ਨਾ ਸਮਝ ਲਿਆ ਜੇ, ਬਰਗਾੜੀ ਮੋਰਚਾ ਲੱਗਿਆ ਸੀ, ਅਸੀਂ ਕਿਹਾ ਸੀ ਆ ਫੜ ਲਓ, ਜੇ ਨਹੀਂ ਫੜੇ ਤੇ ਉਹ ਦੋ ਸਿੰਘ ਸ਼ਹੀਦ ਹੋ ਗਏ। ਜੇ ਕਿਤੇ ਮਾੜਾ ਮੋਟਾ ਨੁਕਸਾਨ ਹੋ ਗਿਆ, ਪੰਜਾਬ ਦਾ ਮਾਹੌਲ ਖਰਾਬ ਕਰੂਗੀ ਭਗਵੰਤ ਮਾਨ ਦੀ ਸਰਕਾਰ ਹੈ। ਮੈਂ ਮੋਦੀ ਸਰਕਾਰ ਨੂੰ ਵੀ ਕਹਿਣਾ ਕਿ ਇਹ ਇਹੋ ਜਿਹਾ ਪਰਖਣਾ ਸਿੱਖ, ਜੇ ਅਸੀਂ ਸਿਰ ਵੱਢੇ ਤੋਂ ਸਾਡਾ ਬਾਬਾ ਲੜ ਸਕਦਾ ਹੈ, ਤੇ ਜੇ ਅਸੀਂ ਇੰਦਰਾ ਗਾਂਧੀ ਨੂੰ ਸਬਕ ਸਿਖਾ ਸਕਦੇ ਹਾਂ, ਜੇ ਜਨਰਲ ਬਾਜਵਾ ਨੂੰ ਸਿਖਾ ਸਕਦੇ ਹਾਂ, ਹੁਣ ਤਾਂ ਅਸੀਂ ਬੈਠੇ ਹਾਂ। ਆਰਟੀਕਲ 14, 19, 21 ਦੇ ਮੁਤਾਬਕ ਫਰੀਡਮ ਆਫ ਸਪੀਚ ਹੈ ਤੇ ਫਰੀਡਮ ਆਫ ਐਕਸਪ੍ਰੈਸ਼ਨ ਹੈ। ਤੇ ਫਿਰ ਜਦੋਂ ਅਸੀਂ ਫ੍ਰੀ ਕਰਕੇ ਆਪਣੀ ਗੱਲ ਕਰ ਸਕਦੇ ਹਾਂ, ਅਮ੍ਰਿਤਪਾਲ ਦੇ ਕੋਲੋਂ ਬੰਬ ਫੜਿਆ ਸੀ? ਕੋਈ ਤੋਪ ਫੜੀ ਸੀ? ਕਿ ਉਹਦੇ ਕੋਲ ਫੜਿਆ ਕੀ ਸੀਗਾ? ਕੁਝ ਵੀ ਨਹੀਂ ਸੀ ਫੜਿਆ। ਅਸੀਂ ਭੁੱਖ ਹੜਤਾਲ ਤੇ ਤਾਂ ਬੈਠੇ ਹਾਂ, ਜਦੋਂ ਪ੍ਰਧਾਨ ਮੰਤਰੀ ਨੇ ਗੱਲ ਨਹੀਂ ਸੁਣੀ, ਪ੍ਰੈਜ਼ੀਡੈਂਟ ਨੇ ਗੱਲ ਨਹੀਂ ਸੁਣੀ, ਰਾਜ ਸਭਾ ਤੇ ਗੱਲ ਨਹੀਂ ਸੁਣੀ, ਸੂਓ ਮੋਟੋ ਐਕਸ਼ਨ ਹੀ ਨਹੀਂ ਲਿਆ। ਸੂਓ ਮੋਟੋ ਸੁਪਰੀਮ ਕੋਰਟ ਲੈ ਲੈਂਦੀ। ਤੇ ਜਦੋਂ ਇੱਕ ਰਾਮਦੇਵ ਇੱਕ ਮੁਜ਼ਾਹਰਾ ਕਰਦਾ ਦਿੱਲੀ, ਤੇ ਦਿੱਲੀ ਪੁਲਿਸ ਉਹਦੇ ਤੇ ਬੁਛਾੜ ਕਰ ਦਿੰਦੀ ਪਾਣੀ ਤੇ, ਤੇ ਫਿਰ ਉਹ ਬੀਬੀਆਂ ਵਾਲੇ ਕੱਪੜੇ ਪਾ ਕੇ ਭੱਜ ਕੇ ਨਿਕਲ ਜਾਂਦਾ ਹੈ। ਤੇ ਹਾਈ ਕੋਰਟ ਦਿੱਲੀ ਕਹਿੰਦੀ ਹੈ ਡੀਸੀਪੀ ਨੂੰ, ਕਹਿੰਦੇ ਵੀ ਇਹ ਕਰ ਨਹੀਂ ਸਕਦਾ, ਇਲੀਗਲ ਹੈ। ਤੇ ਫਿਰ ਹੁਣ ਸੁਪਰੀਮ ਕੋਰਟ ਹੀ ਇਲੀਗਲ ਜਿਹੜਾ ਹੋ ਰਿਹਾ ਹੈ, ਇਹਨੂੰ ਸੂਓ ਮੋਟੋ ਲੈ ਕੇ ਇਹ ਕਰੇ। ਇਹ ਤਾਂ ਬੈਠਿਆ ਕਿ ਸਾਡੀ ਕੋਈ ਗੱਲ ਹੀ ਨਹੀਂ ਸੁਣ ਰਿਹਾ, ਕਿਉਂਕਿ ਅਸੀਂ ਸਟੇਟ ਦੇ ਬੰਦੇ।
ਜਾਂ ਜੀ ਜਸਵੀਰ ਸਿੰਘ ਰੋਡੇ ਦੇ ਕਿਰਦਾਰ ਨੂੰ ਜਾਂ ਗਿਆਨੀ ਹਰਪ੍ਰੀਤ ਸਿੰਘ ਦੇ ਕਿਰਦਾਰ ਨੂੰ ਹੁਣ ਕਿਵੇਂ ਦੇਖਦੇ ਹੋ?
ਕਿਸੇ ਦੇ ਕਿਰਦਾਰ ਦੀ ਗੱਲ ਨਹੀਂ, ਇੱਥੇ ਤਾਂ ਗੱਲ ਹੈ ਜਿੱਤਣ ਦੀ। ਕਿਰਦਾਰਾਂ
ਪਰ ਉਹ ਵੀ ਉਹਨਾਂ ਨੇ ਅਹਿਮ ਰੋਲ ਨਿਭਾਏ ਆ।
ਬਾਰੇ ਕਰਾਂਗੇ ਗੱਲਾਂ ਬਾਅਦ ਚ, ਕਿਰਦਾਰਾਂ ਬਾਰੇ ਜੀ ਕਰਾਂਗੇ ਗੱਲ। ਸਿੱਖ ਕੌਮ ਦੀਆਂ ਸਾਡੀਆਂ ਪ੍ਰੋਬਲਮ 100 ਹੋ ਸਕਦੀਆਂ, ਬੜੀਆਂ ਵੱਡੀਆਂ ਪ੍ਰੋਬਲਮ ਹੈ, ਕਿਰਦਾਰਾਂ ਦੀ ਗੱਲ ਕਰਾਂਗੇ। ਹੁਣ ਤਾਂ ਭਾਈ ਸਾਰੇ ਇਕੱਠੇ ਹੋ ਕੇ, ਉਧਰ ਮੈਂ ਯੂਨੀਅਨ ਨੂੰ ਵੀ ਕਹਿਣਾ ਅੱਜ, ਯੂਨੀਅਨ ਉਹ ਭਰਾ ਤੁਹਾਡੇ ਐ, ਉਹ ਜੇ ਭਾਵੇਂ ਦੋਵਾਂ ਨੇ ਫੈਸਲਾ ਲਿਆ, ਗੱਲ ਤਾਂ ਅਣਖ ਦੀ ਆ, ਸਾਰੇ ਚਲੇ ਜਾਓ, ਚਲੇ ਜਾਓ, ਚਲੇ ਜਾਓ, ਚਲੇ ਜਾਓ। ਤੇ ਜੇ ਨਹੀਂ ਚਲੇ ਜਾਣਾ ਤੇ ਫਿਰ ਪਤਾ ਕੀ ਕਰ ਦੋ, ਦਿੱਲੀ ਕਹਿੰਦੀ ਸਾਡੇ ਘਰੇ ਨਾ ਆਓ ਤੇ ਤੁਸੀਂ ਕਹੋ ਸਾਡੇ ਘਰੇ ਨਾ ਆਓ। ਦਿੱਲੀ ਦੇ ਸਾਰੇ ਰਸਤੇ ਬੰਦ ਕਰ ਦਿਓ, ਦਿੱਲੀ ਦਾ ਇੱਕ ਬੰਦਾ ਆਉਣ ਨਾ ਦਿਓ, ਨਾ ਮੰਤਰੀ ਆਵੇ, ਨਾ ਕੋਈ ਆਵੇ, ਨਾ ਐਮਪੀ ਆਵੇ, ਚੁੱਪ ਕਰਕੇ ਬੰਦ ਕਰੇ। ਆਇਡੈਂਟੀ ਕਾਰਡ ਵੇਖੋ ਦਿੱਲੀ ਵਾਲਾ, ਗੋ ਬੈਕ ਦਿੱਲੀ, ਉਹਨਾਂ ਨੂੰ ਗੋ ਬੈਕ ਕਰ ਦਿਓ। ਉਹਦੇ ਵਿੱਚ ਢਾਡੀ ਰਾਗੀ ਸਾਡੀ ਪ੍ਰੈਸ ਸਾਥ ਦੇਵੇ। ਫੇਰ ਭਾਈ ਇੱਧਰ ਵੀ ਦਰਵਾਜ਼ਾ ਬੰਦ ਤੇ ਉੱਧਰ ਵੀ ਦਰਵਾਜ਼ਾ। ਤੇ ਜੇ ਉਹਨਾਂ ਨੇ ਸਾਡੇ ਦਰਵਾਜ਼ੇ ਪਹਿਲਾਂ ਬੰਦ ਕੀਤੇ ਆ ਤੇ ਸਾਨੂੰ ਗੋਲੀਆਂ ਮਾਰੀਆਂ, ਤੁਸੀਂ ਸਾਰੇ ਦਰਵਾਜ਼ੇ ਬੰਦ ਕਰੋ, ਸਾਰੀਆਂ ਯੂਨੀਅਨ ਇੱਕ ਇੱਕ ਬਾਰਡਰ ਘੇਰ ਕੇ ਤੇ ਦਿੱਲੀ ਵਾਲਿਆਂ ਦਾ ਆਉਣਾ ਬੰਦ ਕਰ ਦਿਓ, ਗੱਡੀਆਂ ਬੰਦ ਕਰ ਦਿਓ, ਰੇਲਾਂ ਬੰਦ ਕਰ ਦਿਓ, ਸੜਕਾਂ ਜਾਮ ਕਰ ਦਿਓ, ਪੀਸਫੁਲੀ ਢੰਗ ਦੇ ਨਾਲ ਮੁੰਡੇ ਨਾ ਮਰਵਾਓ ਤੇ ਉਹਨਾਂ ਨੂੰ ਕਹੋ ਵੀ ਤੁਸੀਂ ਵੀ ਸਾਡੇ ਘਰੇ ਨਾ ਆਓ।
ਜਿਹੜੇ ਤਿੰਨ ਚਾਰ ਸਿੰਘ ਉਹ ਜ਼ਿਆਦਾ ਸੀਰੀਅਸ ਵਾ ਤੇ ਅਸੀਂ ਪਰਸੋਂ ਇਸ ਵਿਸ਼ੇ ਤੇ ਡੀਸੀ ਨੂੰ ਮੰਗ ਪੱਤਰ ਵੀ ਦਿੱਤਾ ਤੇ ਉਹਨਾਂ ਸਾਡਾ ਮੰਗ ਪੱਤਰ ਇਗਨੋਰ ਕਰ ਦਿੱਤਾ, ਉਹਨਾਂ ਕੋਈ ਜਵਾਬ ਨਹੀਂ ਦਿੱਤਾ। ਤੇ ਅੱਜ ਅਸੀਂ ਇਹ ਫੈਸਲਾ ਲਿਆ ਕਿ ਅਸੀਂ ਅਰਦਾਸ ਕਰਕੇ ਤੇ ਮਤਲਬ ਕਿ ਇੱਥੇ ਭੁੱਖ ਹੜਤਾਲ ਤੇ ਬਹਿ ਜਾਣਾ। ਜੇ ਸਾਡੇ ਬੱਚੇ ਭੁੱਖੇ ਆ ਤੇ ਸਾਨੂੰ ਵੀ ਕੋਈ ਨਹੀਂ ਮਰਨ ਤੋਂ ਡਰ ਹੈਗਾ, ਅਸੀਂ ਵੀ ਇੱਥੇ ਭੁੱਖ ਹੜਤਾਲ ਤੇ ਬਵਾਂਗੇ। ਜਿੰਨਾ ਚਿਰ ਉਹਨਾਂ ਨੂੰ ਪੰਜਾਬ ਦੀ ਜੇਲ੍ਹ 'ਚ ਸ਼ਿਫਟ ਨਹੀਂ ਕਰਦੇ, ਓਨਾ ਚਿਰ ਨਾ ਉਹਨਾਂ ਨੇ ਅੰਨ ਪਾਣੀ ਛਕਣਾ, ਨਾ ਅਸੀਂ ਛਕਾਂਗੇ। ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਮਰਨ ਲੱਗਿਆਂ ਵੀ ਉੱਥੋਂ ਦਾ ਸ਼ਾਮ ਦਾ ਪਾਣੀ ਸਾਡੇ ਮੂੰਹ 'ਚ ਨਹੀਂ ਪੈਣਾ ਚਾਹੀਦਾ, ਅਸੀਂ ਆਪਣੀ ਧਰਤੀ ਤੇ ਜਾ ਕੇ ਮਰਨਾ ਚਾਹੁੰਦੇ ਹਾਂ। ਤੇ ਇਹ ਕਰਕੇ ਮੇਰੀ ਸਾਰੀ ਸੰਗਤਾਂ ਨੂੰ ਅਪੀਲ ਆ ਵੀ ਸਾਰੇ ਇੱਥੇ ਸਾਡਾ ਸਾਥ ਦਿਓ ਤੇ ਅਸੀਂ ਇੱਥੇ ਭੁੱਖ ਹੜਤਾਲ ਤੇ ਹੁਣ ਬਹਿਣਾ ਵਾ। ਤੇ ਹੁਣ ਪ੍ਰਸ਼ਾਸਨ ਨੂੰ ਦੱਸਣ ਡਿਆ ਵਾ ਵੀ ਇਹ ਬੈਠੇ ਆ, ਪਰਸੋਂ ਦਾ ਪ੍ਰਸ਼ਾਸਨ ਨੂੰ ਕਿਉਂ ਨਹੀਂ ਦਿਖਿਆ 7 ਦਿਨ ਦਾ? 7 ਦਿਨ ਦਾ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ ਸੀ ਵੀ ਉਹਨੇ ਇੰਨਾ ਇਗਨੋਰ ਕੀਤਾ ਸੀ ਵੀ ਇੱਕ ਬੰਦਾ ਜਨਮ ਮੌਤ ਦੀ ਲੜਾਈ ਲੜ ਰਿਹਾ ਤੇ ਇਹ ਆਰਾਮ ਨਾਲ ਆਪਣੇ ਕੰਮ ਚਲਾਉਣ ਡਏ ਪ੍ਰਸ਼ਾਸਨ ਵਾਲੇ। ਅੱਜ ਪ੍ਰਸ਼ਾਸਨ ਨੂੰ ਪਤਾ ਲੱਗ ਗਿਆ ਵੀ ਉਹ ਦੁਖੀ ਆ। ਉੱਥੇ 30 ਬੰਦੇ ਸਾਡੇ ਅੰਮ੍ਰਿਤਸਰ ਜੇਲ੍ਹ 'ਚ ਭੁੱਖ ਹੜਤਾਲ ਤੇ ਬੈਠੇ ਆ, 10 ਬੰਦੇ ਉੱਥੇ, 40 ਬੰਦੇ ਸਾਡੇ ਭੁੱਖ ਹੜਤਾਲ ਤੇ ਬੈਠੇ ਤੇ ਬਾਕੀ ਅਸੀਂ ਹੁਣ ਸਾਰਾ ਪਰਿਵਾਰ ਬਹਿਣ ਲੱਗੇ, ਸਾਰੇ ਐਨਐਸਏ ਵਾਲਿਆਂ ਦੇ ਪਰਿਵਾਰ। ਫਿਰ ਜਦੋਂ ਸਾਡੇ ਬੱਚੇ ਇੱਥੇ ਆਉਣਗੇ ਪੰਜਾਬ 'ਚ, ਜੇਲ੍ਹ 'ਚੋਂ ਰੋਟੀ ਖਾਣਗੇ, ਫਿਰ ਅਸੀਂ ਖਾਵਾਂਗੇ। ਸਾਡਾ ਇਹ ਆਖਰੀ ਫੈਸਲਾ ਵਾ ਬਸ।
ਭੈਣ ਜੀ, ਕਿੱਥੇ?
ਇੱਥੇ ਅਸੀਂ ਕਿਤੇ ਵੀ ਜਗ੍ਹਾ ਵੇਖਦੇ ਅਸੀਂ ਬਹਿ ਜਾਣਾ, ਜਿੱਥੇ ਵੀ ਸਾਨੂੰ ਜਗ੍ਹਾ ਮਿਲੀ।
ਸਰਕਾਰ ਨਾਲ
ਹੋ ਸਕਦਾ ਅਸੀਂ ਸੜਕਾਂ ਹੀ ਰੋਕੀਏ ਜੋ।
ਸਰਕਾਰ ਦੇ ਨਾਲ ਕੋਈ ਹਲੇ
ਅਜੇ ਨਹੀਂ ਸਾਡੀ ਕੋਈ ਗੱਲਬਾਤ ਹੋਈ। ਸਰਕਾਰਾਂ ਤੇ ਸਾਨੂੰ ਵਿਸ਼ਵਾਸ ਹੀ ਨਹੀਂ ਰਿਹਾ। ਪਰਸੋਂ ਅਸੀਂ ਉਹਨੂੰ ਮੰਗ ਪੱਤਰ ਦਿੱਤਾ, ਸਾਡਾ ਕੋਈ ਜਵਾਬ ਦਿੱਤਾ ਸਰਕਾਰ ਨੇ? ਸਰਕਾਰ ਤੇ ਵਿਸ਼ਵਾਸ ਅਸੀਂ ਤਾਂ ਕਰੀਏ ਨਾ ਜੇ ਨੂੰਹ 'ਚ ਇੰਨਾ ਕੁਛ ਹੋਇਆ ਤੇ ਉਹਨਾਂ ਤੇ NSA ਨਹੀਂ ਲੱਗੀ। ਭਗਵੰਤ ਮਾਨ ਲਾਈਵ ਹੋ ਕੇ ਕਹਿ ਰਿਹਾ ਸੀ ਵੀ ਇਹ ਜਿੱਥੇ ਆ ਦਿੱਲੀ ਮੋਰਚੇ 'ਚ ਮੁੰਡਾ ਮਰਿਆ ਵਾ ਵੀ ਉਹ ਗਲਤ ਹੋਇਆ ਵਾ, ਨੂੰਹ 'ਚ ਇੰਨਾ ਕੁਛ ਹੋਇਆ ਸੀ ਤੇ ਉਹ ਵੀ ਗਲਤ ਸੀ, ਤੇ ਉੱਥੋਂ ਦੇ ਬੰਦਿਆਂ ਨੂੰ 8 ਦਿਨ ਹੀ ਜ਼ਮਾਨਤ ਮਿਲ ਗਈ ਤੇ ਸਿੱਖਾਂ ਵਾਸਤੇ ਸਾਰੇ ਕਾਨੂੰਨ ਬਣੇ ਆ।
ਤੁਹਾਨੂੰ ਲੱਗਦਾ ਕਿ ਦੇਸ਼ ਵਿੱਚ ਸਿੱਖਾਂ ਨੂੰ ਇਨਸਾਫ ਮਿਲਣ ਦੀ ਕੋਈ ਉਮੀਦ ਨਹੀਂ ਹੈ?
ਉਮੀਦ ਹੀ ਨਹੀਂ, ਸਿੱਖਾਂ ਨੂੰ ਇਨਸਾਫ ਕਦੀ ਮਿਲਣਾ ਹੀ ਨਹੀਂ। ਇਹ ਤੇ ਭਗਵੰਤ ਮਾਨ ਵੀ ਸੋਚੇ ਵੀ ਮੈਂ ਵੀ ਕਿਸੇ ਮਾਂ ਦਾ ਪੁੱਤ ਵਾਂ, ਜਿਹੜੀ ਮਾਂ ਦੇ ਪੁੱਤ 7-7 ਦਿਨ ਤੋਂ ਭੁੱਖੇ ਬੈਠੇ ਜੇਲ੍ਹਾਂ 'ਚ ਮਰਨ ਜਨਮ ਦੀ ਲੜਾਈ ਲੜਦੇ, ਉਹ ਮਾਵਾਂ ਕਿੱਦਾਂ ਜੀਣਗੀਆਂ?
ਜਿਹੜੀ ਆਡੀਓ ਰਿਲੀਜ਼ ਹੋਈ ਹੈ, ਇਹਨੂੰ ਕੀ ਦੇਖਦੇ ਹੋ ਕਿ ਇਹ ਸਰਕਾਰ ਕੀ ਚਾਹੁੰਦੀ ਹੈ ਇਸ ਲਈ?
ਕਿਹੜੀ ਆਡੀਓ?
ਜਿਹੜੀ ਆਡੀਓ ਭਾਈ ਅਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੀ ਆ ਰਹੀ ਹੈ, ਉਹਨੂੰ
ਉਹ ਤੇ ਹੁਣ ਸਰਕਾਰ ਵੇਖੇ ਵੀ ਕਿਸੇ ਵੀ ਸਿੰਘ ਦਾ ਨੁਕਸਾਨ ਹੁੰਦਾ ਤੇ ਪ੍ਰਸ਼ਾਸਨ ਜ਼ਿੰਮੇਵਾਰ ਆ, ਕਿਉਂਕਿ ਉੱਥੇ ਬਸੰਤ ਇੰਨਾ ਸੀਰੀਅਸ ਆ ਕਿ ਉੱਥੇ ਡਾਕਟਰਾਂ ਦੀ ਟੀਮ ਵੀ ਬੁਲਾਈ ਗਈ, ਉਹਨਾਂ ਵੀ ਕਿਹਾ ਵੀ ਕਿਸੇ ਵੇਲੇ ਵੀ ਇਹਨੂੰ ਕੁਛ ਹੋ ਸਕਦਾ, ਪਰ ਉਹਨੇ ਅਰਦਾਸ ਕੀਤੀ ਆ ਕਿ ਮਰਨ ਤੱਕ ਵੀ ਮੇਰੇ ਮੂੰਹ 'ਚ ਪਾਣੀ ਨਹੀਂ ਪੈਣਾ ਚਾਹੀਦਾ ਸ਼ਾਮ ਦੀ ਧਰਤੀ ਦਾ। ਤੇ ਬਾਕੀ ਇਹ ਹੁਣ ਪ੍ਰਸ਼ਾਸਨ ਵੇਖ ਲੇ ਵੀ ਇਹਨੇ ਕੀ ਕਰਨਾ, ਇਹਨਾਂ ਹੁਣ 84 ਵੱਲ ਨੂੰ ਖੜਨਾ ਕਿ ਕੀ ਕਰਨਾ ਇਹਨਾਂ ਨੇ। ਇਹ ਹੁਣ ਇਹਨਾਂ ਦਾ ਪ੍ਰਸ਼ਾਸਨ ਦਾ ਫੈਸਲਾ ਵਾ। ਅਸੀਂ ਤੇ ਸ਼ਾਂਤੀਪੂਰਵਕ ਹੀ ਬਵਾਂਗੇ ਭੁੱਖ ਹੜਤਾਲ ਤੇ, ਜਿੰਨੇ ਦਿਨ ਅਸੀਂ ਕੱਟਦੇ ਅਸੀਂ ਕੱਟਾਂਗੇ।
ਅੱਜ ਅਕਾਲ ਤਖਤ ਤੇ ਅਰਦਾਸ ਹੜਤਾਲ ਤੇ ਬੈਠਣ ਦੀ ਕੀਤੀ ਹੈ ਤੁਸੀਂ?
ਨਹੀਂ, ਹੜਤਾਲ ਤੇ ਬੈਠਣ ਦੀ ਅਰਦਾਸ ਅਸੀਂ ਉਹਨਾਂ ਦੀ ਚੜ੍ਹਦੀ ਕਲਾ ਦੀ ਕੀਤੀ। ਵਾਹਿਗੁਰੂ ਉਹਨਾਂ ਨੂੰ ਸਬਰ ਸੰਤੋਖ ਬਖਸ਼ੇ ਤੇ ਉਹ ਚੜ੍ਹਦੀ ਕਲਾ 'ਚ ਰਹਿਣ, ਜਿਹੜਾ ਮੁੱਦਾ ਉਹਨਾਂ ਨੇ ਚੁੱਕਿਆ ਉਹ ਸਹੀ ਸਲਾਮਤ ਨਿਭਾਉਣ।
ਠੀਕ ਹੈ।
ਇਹ ਇੱਕ ਹੋਰ ਸਵਾਲ ਹੈ ਜੀ, ਪੰਜਾਬ ਦੇ ਮੁੰਡੇ ਜਿਹੜੀ NSA ਲਗਾਈ ਜਾ ਰਹੀ, ਕੋਈ ਵੀ ਇਹੋ ਜਿਹਾ ਇਸ਼ੂ ਹੋ ਜਾਂਦਾ, ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ? ਇਹਨੂੰ ਸਰਕਾਰਾਂ ਦੇ ਵੱਲੋਂ ਕੀ ਕਹਿਣਾ?
ਇਹ ਗਲਤ ਆ ਸਾਰੇ। ਅੱਗੇ ਪੰਜਾਬ 'ਚ NSA ਲੱਗਦੀ, ਉਹ ਕਿੱਦਾਂ ਪੰਜਾਬ ਦੀਆਂ ਜੇਲ੍ਹਾਂ 'ਚ ਰਹਿੰਦੇ ਸੀ? ਜਿਹੜੀ 90 ਤੋਂ ਪਹਿਲਾਂ NSA ਲੱਗੀਆਂ ਸੀ, ਉਹ ਪੰਜਾਬ ਦੀਆਂ ਜੇਲ੍ਹਾਂ 'ਚ ਹੀ ਰਹੇ ਆ। ਇਹਨਾਂ ਦੀ NSA ਇੱਦਾਂ ਹਊਆ ਬਣਾਤਾ ਵੀ 2500 ਹਜ਼ਾਰ ਕਿਲੋਮੀਟਰ ਦੂਰ, ਜਿੱਥੇ ਅਸੀਂ ਜਾ ਵੀ ਨਹੀਂ ਸਕਦੇ 2-2 3-3 ਮਹੀਨੇ, ਇਹਨਾਂ ਨੂੰ ਉੱਥੇ ਛੁੱਟਿਆ ਖੜ ਕੇ ਇੰਨੇ ਉਹਨਾਂ ਦੇ ਤਸ਼ੱਦਦ ਹੋਣ ਡੇ। 10 ਮਹੀਨੇ ਫਿਰ ਵੀ ਉਹਨਾਂ ਝੱਲੇ ਤਸ਼ੱਦਦ। ਜਦੋਂ ਸਿਰੋਂ ਪਾਣੀ ਲੰਘਿਆ, ਉਹਨਾਂ ਦੇ ਬਾਥਰੂਮਾਂ 'ਚ ਇਹਨਾਂ ਕੈਮਰਿਆਂ ਤੱਕ ਲਾਏ, ਫਿਰ ਉਹਨਾਂ ਨੇ ਇਹ ਮੁੱਦਾ ਚੁੱਕਿਆ।
ਠੀਕ ਹੈ।